ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਹਾਂ ਤੁਹਾਡਾ ਆਪਣਾ ਅਜੇ ਸਿੰਘ ਤੇ ਤੁਸੀਂ ਦੇਖ ਰਹੇ ਹੋ Sirsa king pagri channel. ਬਹੁਤ ਸਾਰਾ ਪਿਆਰ, ਬਹੁਤ ਸਾਰਾ ਮਾਣ ਤੁਸੀਂ ਦੇ ਰਹੇ ਹੋ, ਏਦਾਂ ਹੀ ਪਿਆਰ ਬਣਾਈ ਰੱਖੋ। ਤੁਹਾਡੇ ਪਿਆਰ ਦੀ ਸਪੋਰਟ ਦੇ ਨਾਲ ਹੀ ਆਪਾਂ ਨਵੀਂ ਵੀਡੀਓ ਲੈ ਕੇ ਆਏ ਆ ਪੱਗ ਦਾ ਲੜ। ਬਹੁਤ ਸਾਰੇ ਵੀਰਾਂ ਦਾ ਜਿਹੜਾ ਪੱਗ ਦਾ ਲੜ ਹੈ ਘਟ ਜਾਂਦਾ ਹੈ। ਅੱਜ ਤੁਹਾਨੂੰ ਦੱਸਾਂਗੇ ਪੱਗ ਦੇ ਲੜ ਨੂੰ ਆਪਾਂ ਕਿੱਦਾਂ ਮੈਨੇਜਮੈਂਟ ਕਰਨਾ ਹੈ ਕਿ ਜਿਹਦੇ ਨਾਲ ਆਪਣਾ ਜਿਹੜਾ ਪੱਗ ਦਾ ਲੜ ਹੈ ਹਰ ਵਾਰੀ ਪੂਰਾ ਆਵੇ। ਠੀਕ ਹੈ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਦਬਾ ਲਓ ਤਾਂ ਜੋ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਆਵੇ। ਤੇ ਜਿਹੜੇ ਜਿਹੜੇ ਵੀਰਾਂ ਨੇ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ, ਇੰਸਟਾਗ੍ਰਾਮ ਤੇ ਫੋਲੋ ਕਰ ਲੈਣਾ ਤੇ ਆਪਣਾ ਨਵਾਂ ਚੈਨਲ ਜਿਹੜਾ ਹੈਗਾ Sirsa king vlog, ਉੱਥੇ ਜਾ ਕੇ ਜਰੂਰ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਬਹੁਤ ਸਾਰੇ ਵੀਰ ਕਮੈਂਟ ਕਰ ਰਹੇ ਸੀ ਕਿ ਵੀਰੇ ਤੁਸੀਂ ਵਲੌਗ ਲਿਆਓ, ਵਲੌਗ ਲਿਆਓ, ਤੇ ਉਹਦੇ ਤੇ ਆਪਾਂ ਵਲੌਗ ਇੱਕ ਦਿਨ ਛੱਡ ਕੇ ਪਾ ਰਹੇ ਹਾਂ ਤੇ ਉੱਥੇ ਵੀ ਜੋ ਬਹੁਤ ਸਾਰਾ ਪਿਆਰ ਦਿਓ। ਠੀਕ ਹੈ ਜੀ, ਆਓ ਜੀ ਵੀਡੀਓ ਨੂੰ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਆਪਾਂ ਪੱਗ ਦੀ ਪੂਣੀ ਕਰ ਲੈਣੀ ਹੈ। ਪੱਗ ਦੀ ਪੂਣੀ ਕਰਨ ਤੋਂ ਬਾਅਦ ਜਿੱਦਾਂ ਆਪਾਂ ਪੱਗ ਦੀ ਵੀ ਸ਼ੇਪ ਹੁੰਦਾ, ਇਹਨੂੰ ਲੜ ਨੂੰ ਜਿਹੜਾ ਹੁੰਦਾ ਪੂਰਾ ਪੂਰਾ ਮੂੰਹ ਦੇ ਵਿੱਚ ਰੱਖਣਾ ਹੈ, ਬਿਲਕੁਲ ਪੂਰਾ ਪੂਰਾ ਰੱਖ ਲਿਆ। ਰੱਖਣ ਤੋਂ ਬਾਅਦ ਕੀ ਕਰਨਾ, ਤੁਸੀਂ ਆਪਦੇ ਪੱਗ ਬੰਨਣੀ ਨਹੀਂ, ਬਸ ਐਦਾਂ ਕਰਕੇ ਨਾ ਸਿੱਧੇ ਲੜ ਮਾਰ ਕੇ ਵੇਖ ਲੈਣੇ ਕਿ ਆਪਣਾ ਲੜ ਜਿਹੜਾ ਪੂਰਾ ਹੁੰਦਾ ਹੈ ਕਿ ਛੋਟਾ ਹੁੰਦਾ। ਅਗਰ ਤੁਸੀਂ ਵੱਟਾਂ ਵਾਲੀ ਪੱਗ ਬੰਨਣਾ ਚਾਹੁੰਦੇ ਹੋ ਤਾਂ ਵੱਟ ਬਣਾ ਲਓ, ਅਗਰ ਲੜਾਂ ਵਾਲੀ ਪੱਗ ਬੰਨਣਾ ਚਾਹੁੰਦੇ ਹੋ ਤਾਂ ਐਦਾਂ ਲੜ ਬਣਾ ਕੇ ਪ੍ਰੋਪਰ ਚੁੰਡੀ ਵਗੈਰਾ ਮਾਰ ਕੇ ਐਦਾਂ ਕਰਕੇ ਸਾਰੀ ਪੱਗ ਦੇ ਲੜ ਨੂੰ ਚੈੱਕ ਕਰ ਲੈਣਾ ਹੈ ਕਿ ਆਪਣਾ ਜਿਹੜਾ ਲੜ ਹੈ ਉਹ ਪੂਰਾ ਆਏਗਾ ਕਿ ਨਹੀਂ ਆਏਗਾ। ਹਲੋ ਜੀ, ਆਪਣਾ ਦੂਸਰਾ ਲੜ ਲੱਗ ਗਿਆ। ਉਦਾਂ ਹੀ ਲੜ ਨੂੰ ਖੋਲ ਕੇ ਐਦਾਂ ਕਰਕੇ ਚੁੰਡੀ ਮਾਰ ਕੇ ਤੇ ਤੀਜਾ ਲੜ ਤੇ ਪੂਰਾ ਐ ਬਹਾ ਬਹਾ ਕੇ ਲੜ ਨੂੰ ਲਾਣਾ। ਇਹ ਨਹੀਂ ਆ ਕਿ ਬਿਲਕੁਲ ਢਿੱਲਾ ਛੱਡ ਕੇ ਤੁਸੀਂ ਲੜ ਲਾ ਦਿਓ, ਫਿਰ ਉਸ ਤੋਂ ਬਾਅਦ ਲਾਸਟ ਤੇ ਕੀ ਹੋਏਗਾ, ਆਪਣਾ ਲੜ ਵੱਡਾ ਰਹਿ ਜਾਏਗਾ ਜਾਂ ਛੋਟਾ ਹੋ ਜਾਏਗਾ। ਲਓ ਜੀ, ਇਹ ਆਪਾਂ ਹੁਣ ਐਦਾਂ ਥੋੜਾ ਆਈਡੀਆ ਜਿਹਾ ਲੈਣਾ। ਲਓ ਜੀ, ਇਹ ਆਪਣਾ ਅਗਲਾ ਲੜ ਲੱਗ ਗਿਆ। ਉਵੇਂ ਹੀ ਆਪਾਂ ਪ੍ਰੋਪਰ ਚੁੰਡੀ ਮਾਰ ਕੇ ਕੱਸ ਪਾ ਕੇ ਚੰਗੇ ਤਰੀਕੇ ਨਾਲ, ਤੇ ਇਹ ਤੁਸੀਂ ਦੇਖੋ ਇਹ ਵਾਲਾ ਲੜ ਜਿਹੜਾ ਹੈਗਾ ਹੁਣ ਆਪਣਾ ਲੜ ਘਟ ਗਿਆ, ਇੱਥੇ ਘਟ ਗਿਆ। ਇਹ ਕੀ ਹੋਏਗਾ, ਆਪਣਾ ਲੜ ਜਿਹੜਾ ਲਾਸਟ ਤੇ ਹੁਣ ਪੂਰਾ ਨਹੀਂ ਆਏਗਾ। ਤੁਸੀਂ ਦੇਖੋ ਇੱਥੇ ਆਪਣਾ ਲੜ ਘਟ ਗਿਆ। ਇਹਦਾ ਕੀ ਕਰਨਾ ਪਏਗਾ, ਇਹਦੇ ਆਪਾਂ ਨੂੰ ਮੂੰਹ ਦੇ ਵਿੱਚ ਲੜ ਜਿਹੜਾ ਹੈ ਉਹ ਜ਼ਿਆਦਾ ਰੱਖਣਾ ਪਏਗਾ। ਕਿੰਨਾ ਜ਼ਿਆਦਾ ਰੱਖਣਾ ਪਏਗਾ ਇਹ ਵੀ ਤੁਹਾਨੂੰ ਦੱਸ ਦਿੰਦੇ ਆ। ਇਹ ਆਪਣਾ ਲੜ ਵਧਿਆ ਇੰਨਾ, ਇੰਨਾ ਲੜ ਵਧਿਆ, ਇਹਨੇ ਇੱਕ ਗਿੱਠ ਤੇ ਦੋ ਗਿੱਠ ਆਪਣਾ ਲੜ ਜਿਹੜਾ ਹੈਗਾ ਵੱਡਾ ਆ ਗਿਆ। ਇਹਨੂੰ ਆਪਾਂ ਕੀ ਕਰਨਾ, ਪਰਲੇ ਪਾਸੋਂ ਜਦੋਂ ਲੜ ਆਪਾਂ ਮੂੰਹ ਦੇ ਵਿੱਚ ਰੱਖਾਂਗੇ, ਕੀ ਰੱਖਣਾ, ਇੱਕ ਗਿੱਠ ਜਿਹੜਾ ਲੜ ਆਪਣਾ, ਦੋ ਗਿੱਠ ਲੜ ਵਧਿਆ ਸੀ, ਆਪਾਂ ਇੱਕ ਗਿੱਠ ਲੜ ਮੂੰਹ ਦੇ ਵਿੱਚ ਜ਼ਿਆਦਾ ਰੱਖਾਂਗੇ, ਫਿਰ ਆਪਣਾ ਲਾਸਟ ਵਾਲਾ ਲੜ ਪੂਰਾ ਆ ਜਾਏਗਾ।
ਐਦਾਂ ਕਰਕੇ ਤੁਸੀਂ ਵੀ ਆਪਦੀ ਜਿਹੜੀ ਪੱਗ ਹੈ ਪੂਰੀ ਚੰਗੀ ਤਰੀਕੇ ਨਾਲ ਮੇਜ਼ਰਮੈਂਟ ਕਰਕੇ ਪੱਗ ਬੰਨ੍ਹ ਸਕਦੇ ਹੋ। ਅਗਰ ਤੁਹਾਡਾ ਫਿਰ ਵੀ ਕੋਈ ਦਿੱਕਤ ਆਵੇ, ਫਿਰ ਵੀ ਤੁਸੀਂ ਮੈਨੂੰ ਕਮੈਂਟ ਕਰੋ। ਪੱਗ ਬੰਨ੍ਹਦੇ ਟਾਈਮ, ਪਰਨਾ ਬੰਨ੍ਹਦੇ ਟਾਈਮ ਕੋਈ ਵੀ ਦਿੱਕਤ ਪਰੇਸ਼ਾਨੀ ਆਉਂਦੀ ਹੈ ਤੁਹਾਡੇ ਵੀਰ ਨੂੰ, ਤੁਸੀਂ ਕਮੈਂਟ ਕਰੋ, ਤੁਹਾਡੇ ਵਾਸਤੇ ਆਪਾਂ ਸਪੈਸ਼ਲ ਵੀਡੀਓ ਬਣਾਵਾਂਗੇ। ਬਹੁਤ ਸਾਰੇ ਵੀਰਾਂ ਦੇ ਕਮੈਂਟ ਆ ਰਹੇ ਸੀ ਕਿ ਵੀਰੇ, ਪੱਗ ਦੀ ਮੇਜ਼ਰਮੈਂਟ ਕਿੱਦਾਂ ਕਰੀਏ, ਤੇ ਹੁਣ ਤੁਹਾਨੂੰ ਪੱਗ ਦਾ ਮੇਜ਼ਰਮੈਂਟ ਕਰਨਾ ਦੱਸ ਦਿੱਤਾ ਹੈ। ਅਗਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਕੀ ਵਧੀਆ ਲੱਗਿਆ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।